ਦੇਖੋ, ਅੱਜ ਸ਼ਿਵਰਾਜ ਚੌਹਾਨ ਜੀ ਆਏ ਹੈ, ਖਬਰ ਪੜ੍ਹ ਕੇ ਆਏ ਹੈ ਵੀ ਇਸ ਪਿੰਡ ਦੇ ਅੰਦਰ ਸਰਪੰਚ ਸਾਹਿਬ ਦੇ ਪ੍ਰੋਤਸਾਹਨ ਨਾਲ ਪਿਛਲੇ ਪੰਜ ਛੇ ਸਾਲਾਂ ਤੋਂ ਕਿਤੇ ਪਰਾਲੀ ਨਹੀਂ ਸਾੜੀ ਗਈ। ਉਹ ਆਪਣੇ ਆਪ 'ਚ ਇੱਕ ਐਗਜ਼ਾਮਪਲ ਇਕੱਲਾ ਇਸ ਇਲਾਕੇ ਵਾਸਤੇ ਨਹੀਂ, ਪੂਰੇ ਪੰਜਾਬ ਤੇ ਪੂਰੇ ਦੇਸ਼ ਦੇ ਵਿੱਚ। ਸ਼ਿਵਰਾਜ ਚੌਹਾਨ ਜੀ ਦੱਸ ਰਹੇ ਸੀ ਜਦੋਂ ਇੱਥੇ ਆ ਰਹੇ ਵੀ ਮੈਂ ਇੱਕ ਆ ਜਿਹੜਾ ਇਹਨਾਂ ਨੇ ਉਦਾਹਰਣ ਬਣਾਇਆ ਹੈ ਇੱਥੇ ਪਿੰਡ 'ਚ, ਉਹ ਬਾਕੀ ਸਾਰੇ ਦੇਸ਼ ਦੇ ਅੰਦਰ ਵੀ ਕੋਈ ਇੱਕ ਮੈਸੇਜ ਜਾਵੇ ਵੀ ਕਿਸਾਨ ਜੇ ਅੱਗੇ ਹੋ ਕੇ ਲੱਗਣ, ਉਸ ਗੱਲ ਨੂੰ ਸਮਝ ਕੇ ਉਹਦੇ ਬਾਅਦ ਕਿਸਾਨ ਆਪੇ ਆਪ ਨਾਲ ਲੱਗ ਜਾਣਗੇ। ਪਰਾਲੀ ਇੱਕ ਬਹੁਤ ਵੱਡੀ ਸਮੱਸਿਆ ਹੈ ਕਿਸਾਨ ਵਾਸਤੇ, ਪਰ ਉਸ ਸਮੱਸਿਆ ਨੂੰ ਕਿਸ ਤਰ੍ਹਾਂ, ਉਹਨੂੰ ਕਹਿੰਦੇ ਨਾ ਆਪਦਾ ਮੇ ਅਵਸਰ ਵਾਲੀ ਗੱਲ ਹੈ ਕਿ ਕਿਸ ਤਰ੍ਹਾਂ ਉਹਦੇ ਕਿਸਾਨ ਦੀ ਆਮਦਨ ਵਧਾਉਣ ਵਾਸਤੇ ਇਹਨੂੰ ਇਸਤੇਮਾਲ ਕੀਤਾ ਜਾ ਸਕਦਾ ਹੈ। ਹੁਣ ਉੱਥੇ ਖੇਤ ਹੀ ਚੱਲੇ ਹੈ, ਕਿਉਂਕਿ ਸਾਰੇ ਇੱਥੇ ਦੇ ਜਿਹੜੇ ਕਿਸਾਨ ਹੈ ਦੱਸ ਰਹੇ ਹੈ ਕਿ ਉਹਦੇ ਨਾਲ ਸਾਡੀ ਪ੍ਰੋਡਕਸ਼ਨ ਵੀ ਵੱਧ ਗਈ, ਜਿਹੜੀ ਯੀਲਡ ਹੈ ਪਰ ਏਕੜ ਉਹ ਵੀ ਵੱਧ ਰਹੀ ਹੈ ਉਹਦੇ ਨਾਲ, ਕਿਉਂਕਿ ਅੰਦਰ ਹੀ ਵਾਹੁੰਦੇ ਹੈ, ਉਹਦੇ ਨਾਲ ਜਿਹੜੀ ਉਹਦੀ ਆਰਗੈਨਿਕ ਵੈਲਿਊ ਹੈ ਸੋਇਲ ਦੀ, ਉਹ ਵੀ ਵਧੀਆ ਉੱਥੇ ਹੈ। ਇਹ ਗੱਲਾਂ ਦੇਖ ਕੇ ਵੀ ਕਿਸ ਤਰ੍ਹਾਂ ਬਾਇਓਮਾਸ ਇੱਥੇ ਪ੍ਰੋਜੈਕਟ ਲੱਗਣੇ ਹੈ ਤਾਂ ਕਿ ਇਲੈਕਟ੍ਰਿਸਿਟੀ ਵੀ, ਬਿਜਲੀ ਵੀ ਬਣ ਜੇ ਤੇ ਕਿਸਾਨ ਨੂੰ ਫਾਇਦਾ ਵੀ ਮਿਲੇ, ਇੱਕ ਕੰਪੋਜ਼ਿਟ ਪਲਾਨ ਬਣਾ ਕੇ, ਕਿਉਂਕਿ ਆਹ ਕੋਈ ਐ ਨਹੀਂ ਵੀ ਜਾਦੂ ਦੀ ਛੜੀ ਫੇਰਨ ਨਾਲ ਤੇ ਪਰਾਲੀ ਵਾਲੀ ਸਮੱਸਿਆ ਹੱਲ ਹੋਣੀ ਨਹੀਂ। ਇੱਕ ਕੋਆਪਰੇਟਿਵ ਤਰੀਕੇ ਨਾਲ ਕਿਸਾਨ ਜਿਹਦੇ ਵਿੱਚ ਆਪ ਇਨਵੋਲਵਡ ਹੋਵੇ।